ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਦੇ ਨਾਲ ਜੁੜੇ ਕੁਝ ਮੁੱਦਿਆਂ ਨੂੰ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਆਰਤੀ ਜੀ, S M Z ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ ਵਰਿੰਦਰ ਜੀ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਚਿੱਠੀਆਂ ਲਿਖਣ ਦਾ ਦੌਰ ਹੈ ਉਹ ਜਾਰੀ ਹੈ। ਉਹਨਾਂ ਨੇ ਇੱਕ ਚਿੱਠੀ ਲਿਖੀ ਹੈ, ਜਿਹੜੀ ਤਲਵੰਡੀ ਸਾਬੋ ਵਾਲਾ ਪਲਾਂਟ ਹੈ ਉਹਦੀ ਜਾਂਚ ਕੀਤੀ ਜਾਵੇ। ਉਹਨਾਂ ਨੇ ਪਾਵਰਕੌਮ ਨੂੰ ਇਹ ਚਿੱਠੀ ਲਿਖੀ ਹੈ।
ਦੇਖੋ, ਗੱਲ ਇਹ ਹੈ ਕਿ ਉਹਨਾਂ ਨੇ ਚਿੱਠੀ ਲਿਖੀ ਹੈ ਪਾਵਰਕੌਮ ਤੁਹਾਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ ਕਿ ਆਪਾਂ ਰੋਜ਼ ਗੱਲਾਂ ਕਰਦੇ ਹਾਂ ਕਿ ਸਾਢੇ ਚਾਰ ਸਾਲ ਕੁਛ ਨਹੀਂ ਹੋਇਆ।
ਜੀ। ਜੀ।
ਹੁਣ ਉਸੇ ਤਰੀਕੇ ਦੇ ਨਾਲ ਹੁਣ ਜਦੋਂ ਚੋਣਾਂ ਸਿਰ ਤੇ ਨੇ, ਹਾਈ ਕਮਾਨ ਨੇ ਵੀ ਨਸੀਹਤਾਂ ਦਿੱਤੀਆਂ ਨੇ, ਠੀਕ ਹੈ, ਪੀਕੇ ਨੇ ਵੀ, ਪ੍ਰਸ਼ਾਂਤ ਕਿਸ਼ੋਰ ਨੇ ਵੀ ਆਪਣੇ ਬਿਆਨ ਕੀਤੇ, ਟਿੱਪਣੀਆਂ ਕੀਤੀਆਂ ਨੇ ਕਿ ਭਾਈ ਕੰਮ ਤੇ ਹੋਏ ਨਹੀਂ, ਵਾਅਦੇ ਪੂਰੇ ਹੋਏ ਨਹੀਂ।
ਜੀ।
ਚਲੋ ਵਿਖਾਣ ਨੂੰ ਨਹੀਂ ਸਹੀ, ਚਾਹੇ ਜਿਸ ਤਰ੍ਹਾਂ ਵੀ ਹੈ, ਆਪਣੀ ਕਾਰਗੁਜ਼ਾਰੀ ਦਰਸਾਉਣ ਨੂੰ ਲਾ ਲਈਏ, ਪਰ ਦੇਰ ਆਏ ਦਰੁਸਤ ਆਏ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਚਿੱਠੀ ਲਿਖੀ ਹੈ ਪਾਵਰਕੌਮ ਨੂੰ। ਪਤਾ ਵੀ ਜਿਹੜੀਆਂ ਗਰਮੀਆਂ ਨਿਕਲੀਆਂ ਨੇ, ਇਹ ਜਿਹੜੇ ਦੌਰ ਇਸ ਵੇਲੇ ਬਿਜਲੀ ਦੀ ਜਦੋਂ ਆਪ ਮੰਨ ਲਓ ਤੁਸੀਂ ਆ ਮਈ ਜੂਨ ਦੇ ਵਿੱਚ ਬੜੀ ਕਿੱਲਤ ਰਹੀ ਹੈ।
ਜੀ।
ਠੀਕ ਹੈ, ਲੋਕ ਆਪਣੇ ਬਿਜਲੀ ਨੂੰ ਤਰਸਦੇ ਰਹੇ ਆ, ਪੱਖੇ ਬੰਦ ਸੀ, ਲੋਕਾਂ ਦਾ ਬੁਰਾ ਹਾਲ ਸੀ ਗਰਮੀ ਦੇ ਨਾਲ, ਝੋਨੇ ਨੂੰ ਪਾਣੀ ਨਹੀਂ ਸੀ ਮਿਲਦਾ ਕਿਸਾਨ ਪਰੇਸ਼ਾਨ ਸੀ, ਦੁਖੀ ਸੀ।
ਜੀ। ਜੀ।
ਠੀਕ ਹੈ, ਦੂਜੇ ਪਾਸੇ ਇਹ ਹੈ ਕਿ ਜੋ ਪਿਛਲੀ ਸਰਕਾਰ ਵੇਲੇ ਬਿਜਲੀ ਦੇ ਸਮਝੌਤੇ ਹੋਏ ਸੀ, ਠੀਕ ਹੈ, ਉਹ ਸਮਝੌਤੇ ਦੇ ਦੌਰਾਨ ਬਿਜਲੀ ਦੀ ਸਪਲਾਈ ਪੂਰੀ ਨਹੀਂ ਆਈ ਇਸ ਵਾਰ, ਠੀਕ ਹੈ, ਔਰ ਪੈਸਾ ਇਹਨਾਂ ਨੂੰ ਮੋਟੀ ਕੀਮਤ ਦਿੰਦੇ ਰਹੇ ਹੈ ਬਿਜਲੀ ਦੀ।
ਜੀ, ਜੀ।
ਰੱਦ ਕਰਨ ਦੀਆਂ ਗੱਲਾਂ ਹੋ ਰਹੀਆਂ ਸੀ ਵੀ ਇਹ ਜਿਹੜੇ ਸਮਝੌਤੇ ਆ ਰੱਦ ਕੀਤੇ ਜਾਣ।
ਜੀ।
ਜਦੋਂ ਪਿਛਲੀ ਸਰਕਾਰ ਬਣੀ ਆਪਣੀ ਬਣੀ ਹੈ, ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣੀ ਹੈ, ਉਸ ਵੇਲੇ ਵੀ ਗੱਲਾਂ ਸੀ ਜੀ ਅਸੀਂ ਬਿਜਲੀ ਸਮਝੌਤਿਆਂ ਦੇ ਉੱਤੇ ਜਾਂਚ ਕਰਾਂਗੇ, ਪੜਤਾਲ ਕਰਾਂਗੇ, ਫੇਰ ਇਹ ਮੁੱਦੇ ਚੁੱਕਾਂਗੇ, ਇਹ ਜਿਹੜੇ ਸਮਝੌਤੇ ਆ ਰੱਦ ਕਰਾਂਗੇ।
ਜੀ।
ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਇਹ ਗੱਲ ਕੀਤੀ ਸੀ, ਦੱਸੀ ਹੈ ਕਿ ਭਾਈ ਇਹ ਜਿਹੜੇ ਮੁੱਦੇ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਉਂ ਨਹੀਂ ਚੁੱਕੇ ਗਏ?
ਜੀ।
ਉਦੋਂ ਕਿਉਂ ਨਹੀਂ? ਉਦੋਂ ਜਦੋਂ ਹੁਣ ਚੋਣਾਂ ਆਈਆਂ ਨੇ, ਇਸ ਵੇਲੇ ਮੁੱਦੇ ਚੱਕੇ ਜਾ ਰਹੇ ਨੇ, ਉਸ ਵੇਲੇ ਮੁੱਦੇ ਚੱਕਣੇ ਚਾਹੀਦੇ ਜੋ ਸਰਕਾਰ ਨੇ ਆਪਣੀ ਗੱਲ ਕੀਤੀ ਸੀ, ਵਾਅਦੇ ਕੀਤੇ ਸੀ, ਹੋਰ ਚੀਜ਼ਾਂ ਕੀਤੀਆਂ। ਲੋਕਾਂ ਨੂੰ ਇੰਨੀ ਜਿਹੜੀ ਸਸਤੀ ਬਿਜਲੀ ਹੈ, ਲੋਕਾਂ ਨੂੰ ਇੰਨੇ ਮਹਿੰਗੇ ਭਾਅ ਦੇ ਉੱਤੇ ਮਿਲਦੀ ਪਈ ਹੈ, ਅਸਮਾਨ ਛੂੰਹਦੇ ਪਏ ਆ ਰੇਟ। ਲੋਕਾਂ ਦੇ ਹੱਕ ਹਲਾਲ ਦਾ ਪੈਸਾ, ਟੈਕਸ ਦਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ।
ਜੀ।
ਬਿਜਲੀ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਤੁਸੀਂ ਦੇ ਰਹੇ ਹੋ।
ਜੀ।
ਠੀਕ ਹੈ, ਹੁਣ ਇਹੀ ਮੈਂ ਬਾਰ-ਬਾਰ ਕਈ ਵਾਰੀ ਕਹਿੰਦਾ ਵੀ ਇਹ ਮੰਤਰੀਆਂ ਸੰਤਰੀਆਂ ਨੇ ਤੇ ਦੇਣੇ ਨਹੀਂ ਪੈਸੇ, ਪੈਸਾ ਜਿੱਥੇ ਵੀ ਜਾਂਦਾ ਲੋਕਾਂ ਦਾ ਬਰਬਾਦ ਹੁੰਦਾ, ਲੋਕਾਂ ਦਾ ਪੈਸਾ ਜਾਂਦਾ। ਤੇ ਮੈਂ ਸਮਝਦਾ ਕਿ ਸਾਡੇ ਸਿਆਸਤ ਦੇ ਵਿੱਚ ਇਹ ਵੀ ਸੁਧਾਰ ਵੀ ਹੋਣਾ ਚਾਹੀਦਾ ਵੀ ਜਿਹੜਾ ਕੋਈ ਮੰਤਰੀ ਸੰਤਰੀ ਚੱਜ ਦੇ ਕੰਮ ਨਹੀਂ ਕਰਦਾ ਜਾਂ ਵਾਅਦੇ ਪੂਰੇ ਨਹੀਂ ਕਰਦਾ, ਉਹਦੀ ਤਨਖਾਹ ਜਿਹੜੀ ਹੈ ਨਾ, ਉਹ ਜਦੋਂ ਉਹ ਲਿਖੇ ਹੁੰਦੇ ਆ, ਮੈਨੀਫੈਸਟੋ ਲਿਖੇ ਹੁੰਦੇ ਵੀ ਇਹ ਮੈਂ ਕੰਮ ਕਰਾਂਗਾ, ਜੇ ਨਹੀਂ ਕਰਦਾ ਤਾਂ ਤਨਖਾਹ ਪੂਰੀ ਦੀ ਪੂਰੀ ਉਹਦੇ ਕਰ ਦੇਗਾ, ਆਪਣੇ ਜਵਾਬ ਮੰਗਣਾ ਚਾਹੀਦਾ, ਭਾਈ ਤਨਖਾਹ ਵਾਪਸ ਦੇ ਦੇ ਔਰ ਤੂੰ ਕਿਉਂ ਕੰਮ ਨਹੀਂ ਕੀਤਾ, ਅਗਲੀ ਵਾਰੀ ਤੋਂ ਇਹੋ ਜਿਹੇ ਬੰਦਿਆਂ ਨੂੰ ਟਿਕਟ ਨਹੀਂ ਦੇਣੀ ਚਾਹੀਦੀ।
ਜੀ।
ਇਹ ਪੋਲੀਟੀਕਲੀ ਸੁਧਾਰ ਹੋਣ ਤਾਂ ਹੋ ਸਕਦਾ ਹੈ।
ਬਿਲਕੁਲ।
ਇਹਦੇ ਵਿੱਚ ਇਹ ਸਭ ਚੀਜ਼ਾਂ ਜਿਹੜੀਆਂ ਸੋਧਣ ਵਾਲੀਆਂ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ।
ਜੀ।
ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਚਿੱਠੀ ਲਿਖੀ ਹੈ ਇਹ ਤਲਵੰਡੀ ਸਾਬੋ ਦਾ ਜਿਹੜੇ ਬਣਾ ਵਾਲੀ ਜਿਹੜਾ ਉੱਥੇ ਪਲਾਂਟ ਹੈਗਾ ਭਈ ਉਹਦੇ ਵਿੱਚ ਜੋ ਬੰਦ ਰਿਹਾ, ਠੀਕ ਹੈ, ਉਸ ਉੱਥੇ ਜੋ ਲੋਕਾਂ ਨੂੰ ਦਿੱਕਤਾਂ ਆਈਆਂ ਨੇ, ਜੋ ਪਰੇਸ਼ਾਨੀਆਂ ਆਈਆਂ ਨੇ, ਪੈਸੇ ਪੂਰੀਆਂ ਲੈਂਦੇ ਰਹੀਆਂ ਕੰਪਨੀਆਂ, ਬਿਜਲੀ ਦੀ ਸਪਲਾਈ ਹੈ ਜਿਹੜੀ ਲੋਕਾਂ ਨੂੰ ਪਰੇਸ਼ਾਨ ਕਰਦੀ ਰਹੀ ਹੈ, ਮਹਿੰਗੇ ਭਾਅ।
ਜੀ। ਜੀ। ਬਿਲਕੁਲ। ਜੀ। ਜੀ।
ਅਸੀਂ ਕਿਸੇ ਚੀਜ਼ ਜਿਹੜੀ ਕੋਈ ਚੀਜ਼ ਹੈ, ਤੁਹਾਨੂੰ ਮੰਨ ਲਓ ਕੋਈ ਚੀਜ਼ ਤੁਸੀਂ ਖਰੀਦਦੇ ਹੋ, ਉਹ ਚੀਜ਼ ਜਿਹੜੀ ਹੈ ਉਹ ਆਪਣੇ ਐਕਚੁਅਲ ਰੇਟ ਤੋਂ, ਅਸਲ ਭਾਅ ਤੋਂ ਕਈ ਗੁਣਾ ਮਹਿੰਗੀ ਤੁਸੀਂ ਖਰੀਦ ਰਹੇ ਹੋ, ਔਰ ਉਹ ਫੇਰ ਵੀ ਉਹ ਚੀਜ਼ ਜਿਹੜੀ ਹੈ ਖਰਾਬ ਹੈ, ਮਨ ਦੁਖਦਾ।
ਜੀ। ਬਿਲਕੁਲ। ਜੀ। ਬਿਲਕੁਲ। ਜੀ।
ਇਸੇ ਤਰੀਕੇ ਨਾਲ ਇਹ ਜਿਹੜੀ ਬਿਜਲੀ ਦੀਆਂ ਅਸਲ ਕੀਮਤਾਂ ਜਿਹੜੀਆਂ ਨੇ ਨਾ, ਉਹ ਬਹੁਤ ਘੱਟ ਨੇ, ਪਰ ਪ੍ਰਾਈਵੇਟ ਕੰਪਨੀਆਂ ਤੋਂ ਅਸੀਂ ਪੈਸਾ ਵੱਧ ਦੇ ਕੇ ਜਿਹੜੀ ਉਹ ਕੁਆਲਿਟੀ ਵੀ ਨਹੀਂ ਲੈ ਰਹੇ ਬਿਜਲੀ ਦੀ।
ਜੀ।
ਹੁਣ ਉਹਦੇ ਵਿੱਚ ਉਹਨਾਂ ਨੇ ਜਾਂਚ ਕਰਨ ਦੀ ਗੱਲ ਕੀਤੀ ਆ ਔਰ ਇਹ ਵੀ ਕਿਹਾ ਕਿ ਇਹ ਅਗਰ ਜਾਂਚ ਕਰੋ, ਪੜਤਾਲ ਕਰੋ ਕਿ ਇਹ ਕੀ ਚੀਜ਼ ਹੈ। ਉਸ ਤੋਂ ਬਾਅਦ ਫਿਰ ਦੇਖੋ ਸਿੱਧੂ ਨੇ ਤਾਂ ਇਹ ਵੀ ਕਿਹਾ ਕਿ ਸੈਸ਼ਨ ਬੁਲਾਇਆ ਜਾਵੇ, ਉਹ ਸੈਸ਼ਨ ਦੇ ਵਿੱਚ ਬੁਲਾ ਕੇ ਉੱਥੇ ਕੈਬਨਿਟ ਦੀ ਬੁਲਾ ਕੇ ਉਹ ਰੱਦ ਕਰਨ ਦਾ ਜਿਹੜਾ ਪ੍ਰੋਸੀਜਰ ਹੈ ਸਮਝੌਤੇ ਉਹਦੇ ਕੰਮ ਕੀਤਾ ਜਾਵੇ, ਤਾਂ ਕਿ ਲੋਕ ਜਿਹੜੇ ਆ ਲੋਕਾਂ ਨੂੰ ਕੁਛ ਨਾ ਕੁਛ ਸਕੂਨ ਮਿਲੇ, ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਕੰਮ ਹੋ ਰਿਹਾ ਤੇ ਲੋਕਾਂ ਨੂੰ ਜੋ ਮਿਲਣੀ ਚਾਹੀਦੀ ਸਹੂਲਤ ਉਹ ਵੀ ਮਿਲ ਸਕੇ, ਸਸਤੀ ਬਿਜਲੀ ਮਿਲ ਸਕੇ।
ਜੀ।
ਇਹ ਸਭ ਚੀਜ਼ਾਂ ਜਿਹੜੀਆਂ ਨੇ। ਹੁਣ ਚਲੋ ਗੱਲ ਇਹ ਹੈ ਕਿ ਇਹ ਸਿਰਫ ਇਸੇ ਪਾਰਟੀ ਦੇ ਨੇ, ਜਿਹੜੀਆਂ ਵੀ ਪਾਰਟੀਆਂ ਨੇ ਜਦੋਂ ਚੋਣਾਂ ਆਉਂਦੀਆਂ ਨੇ ਨਾ ਉਸ ਵੇਲੇ ਜ਼ਿਆਦਾ ਸਰਗਰਮ ਹੁੰਦੀਆਂ ਨੇ, ਦਿਖਾਉਣ ਨੂੰ ਲਾ ਲਓ ਜਾਂ ਜੋ ਵੀ ਹੈ, ਹਾਈ ਕਮਾਂਡ ਵੱਲੋਂ ਪ੍ਰੈਸ਼ਰ ਵੀ ਹੈ, ਪਤਾ ਵੀ ਲੱਗ ਗਿਆ ਕਿ ਲੋਕਾਂ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਰਿਸਪੌਂਸ ਆ ਰਿਹਾ, ਲੋਕਾਂ ਨੂੰ ਕੀ ਮੂੰਹ ਦਿਖਾਉਣਾ ਹੈ, ਇਹ ਚੀਜ਼ਾਂ ਵੀ ਨਾਲ ਨੇ।
ਜੀ। ਜੀ।
ਜੀ
ਦੂਸਰੀ ਉਹਨਾਂ ਨੇ ਚਿੱਠੀ ਲਿਖੀ ਹੈ ਨਰਿੰਦਰ ਮੋਦੀ ਨੂੰ ਕਿ ਕਰਤਾਰਪੁਰ ਲਾਂਘਾ ਨੂੰ ਜਿਹੜਾ ਖੋਲ੍ਹਿਆ ਜਾਵੇ।
ਬਿਲਕੁਲ ਜੀ, ਕੈਪਟਨ ਅਮਰਿੰਦਰ ਸਿੰਘ ਹੁਣ ਚਿੱਠੀਆਂ ਦੇ ਦੌਰ ਜਾਰੀ ਨੇ, ਉਹਨਾਂ ਨੂੰ ਪਤਾ ਹੈ ਵੀ ਜੋ ਲੋਕਾਂ ਦੇ ਵਿੱਚ ਮੈਸੇਜ ਗਿਆ, ਸੁਨੇਹਾ ਗਿਆ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ, ਕਿਤੇ ਨਾ ਕਿਤੇ ਤੋਂ ਆਪਣਾ ਧੋਣਾ ਧੋਣਾ ਹੀ ਹੈ ਉਹਨਾਂ ਨੇ ਆਪਣੇ ਆਪ ਨੂੰ ਸਾਫ਼ ਸੁਥਰਾ ਛਵੀ ਇੱਕ ਚਿੱਤਰ ਦਿਖਾਉਣਾ ਲੋਕਾਂ ਨੂੰ ਕਿ ਇਹ ਚੀਜ਼ਾਂ ਨੇ, ਲੋਕ ਜੋ ਦੱਸ ਕਹਿ ਰਹੇ ਨੇ ਔਰ ਇਹਨਾਂ ਦੇ ਆਪਣੀ ਪਾਰਟੀ ਦੇ ਜਿਹੜੇ ਬੰਦੇ ਨੇ, ਆਗੂ ਨੇ, ਉਹ ਜੋ ਗੱਲਾਂ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ।
ਜੀ। ਜੀ। ਬਿਲਕੁਲ। ਜੀ।
ਹੁਣ ਉਸ ਤਰੀਕੇ ਨਾਲ ਤੁਸੀਂ ਦੇਖ ਲਓ ਕਿ ਉੱਥੇ ਵੀ ਇਹਨਾਂ ਨੇ ਹੁਣ ਚਿੱਠੀ ਭੇਜੀ ਹੈ ਮੁੱਖ ਮੰਤਰੀ ਨੂੰ ਕਿ ਭਾਈ ਪਹਿਲਾਂ ਵੀ ਜਿਸ ਢੰਗ ਨਾਲ ਲਾਂਘਾ ਖੋਲ੍ਹਿਆ ਗਿਆ ਸੀ, ਮੈਨੂੰ ਯਾਦ ਹੈ ਇੱਕ ਵਾਰੀ ਇਹ ਵੈਸੇ ਵੀ ਜਿਸ ਤਰ੍ਹਾਂ ਆਪਾਂ ਜਦੋਂ ਲਾਂਘਾ ਖੋਲ੍ਹਿਆ ਖੁੱਲ੍ਹਣਾ ਸੀ ਨਾ, ਉਸ ਵੇਲੇ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ ਹੁੰਦਾ ਸੀਗਾ ਕਿ ਨਹੀਂ, ਇਹ ਲਾਂਘਾ ਨਾ ਖੋਲ੍ਹਿਆ ਜਾਵੇ, ਇਹਦੇ ਨਾਲ ਜਿਹੜਾ ਹੈਗਾ ਨੁਕਸਾਨ ਹੋ ਸਕਦਾ ਹੈ ਕੌਮੀ ਪੱਧਰ ਤੇ, ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਨੁਕਸਾਨ ਹੋ ਸਕਦਾ ਹੈ।
ਜੀ। ਜੀ। ਬਿਲਕੁਲ।
ਔਰ ਹੁਣ ਜਿਸ ਤਰੀਕਾ ਪਤਾ ਹੈ ਵੀ ਅਸੀਂ ਜਿਹੜੀਆਂ ਵੋਟਾਂ ਲੈਣੀਆਂ ਨੇ ਇੱਕ ਹਮਦਰਦੀ ਦਿਖਾਉਣ ਦੇ ਨਾਤੇ, ਹੁਣ ਕੈਪਟਨ ਸਾਹਿਬ ਨੇ ਵੀ ਚਿੱਠੀ ਭੇਜੀ ਹੈ, ਲਾਂਘਾ ਖੋਲ੍ਹਿਆ ਜਾਵੇ ਕਿਉਂਕਿ ਕੋਵਿਡ ਦਾ ਜਿਹੜੇ ਹਾਲਾਤ ਨੇ ਕਾਫੀ ਸੁਧਾਰ ਹੋ ਚੁੱਕਿਆ ਹੈ ਔਰ ਉੱਥੇ ਪ੍ਰੋਪਰ ਟੈਸਟਿੰਗ ਤੋਂ ਬਾਅਦ ਪ੍ਰੋਪਰ ਜੋ ਪ੍ਰੋਸੀਜਰ ਫੋਲੋ ਕਰਨਾ, ਉਸ ਤੋਂ ਬਾਅਦ ਇਹ ਉੱਥੇ ਜਿਹੜਾ ਲਾਂਘਾ ਖੋਲ੍ਹਿਆ ਜਾਵੇ, ਲੋਕਾਂ ਦੀ ਟੈਸਟਿੰਗ ਹੋਵੇ ਔਰ ਲੋਕ ਜਿਹੜੇ ਨੇ ਉੱਥੇ ਦਰਸ਼ਨ ਕਰ ਸਕਣ।
ਜੀ। ਕੈਪਟਨ ਅਮਰਿੰਦਰ ਸਿੰਘ ਇੱਕ ਤਰਫ ਚਿੱਠੀਆਂ ਦਾ ਦੌਰ ਜਾਰੀ ਹੈ ਉਹਨਾਂ ਦਾ, ਤਾਂ ਉੱਥੇ ਦੂਜੀ ਤਰਫ ਨਵਜੋਤ ਸਿੰਘ ਸਿੱਧੂ ਦੇ ਬੈਠਕਾਂ ਦਾ ਦੌਰ ਦੌਰ ਜਿਹੜਾ ਉਹ ਜਾਰੀ ਹੈ। ਲੁਧਿਆਣੇ ਵਿੱਚ ਵੀ ਬੈਠਕ ਹੋਈ ਹੈ, ਹੁਣ ਜਲੰਧਰ ਦੇ ਵਿੱਚ ਵੀ ਬੈਠਕ ਹੈ।
ਦੇਖੋ ਮੈਂ ਹੈਰਾਨ ਹਾਂ, ਦੇਖੋ ਅੱਜ ਪਹਿਲਾਂ ਦਿੱਲੀ ਦੇ ਵਿੱਚ ਬੈਠਕ ਕਰਕੇ ਆਏ ਨੇ ਹੁਣ ਪਹਿਲਾਂ ਇਹਨਾਂ ਦਾ ਤਾਂ ਜੋ ਦੱਸਣ ਤੋਂ ਸੀਗਾ ਕਿ ਇਹਨਾਂ ਨੇ ਹਾਈਕਮਾਨ ਨੂੰ ਵੀ ਮਿਲਣਾ ਸੀਗਾ ਪਰ ਜੋ ਹੁਣ ਪਤਾ ਲੱਗ ਰਹੀਆਂ ਖਬਰਾਂ ਕਿ ਇਹ ਅਸ਼ਵਨੀ ਕੁਮਾਰ ਨੂੰ ਜਿਹੜੇ ਸੀਨੀਅਰ Congress ਆਗੂ ਨੇ ਉੱਥੇ ਦਿੱਲੀ 'ਚ ਬੈਠਕ ਕੀਤੀ ਹੈ, ਅੰਬਿਕਾ ਸੋਨੀ ਨਾਲ ਕੀਤੀ ਹੈ ਤਾਂ ਇਸ ਵੇਲੇ ਜੋ ਇਸ ਵੇਲੇ ਜੋ ਇਸ ਟਾਈਮ ਚੱਲ ਰਿਹਾ, ਇਸ ਵੇਲੇ ਜਲੰਧਰ ਦੇ ਵਿੱਚ ਬੈਠਕ ਕਰ ਰਹੇ ਨੇ।
ਜੀ। ਜੀ, ਜੀ। ਜੀ ਓਕੇ।
ਲੁਧਿਆਣੇ ਵੀ ਮਿਲ ਕੇ ਗਏ ਨੇ ਦੱਸਿਆ ਜਾ ਰਿਹਾ, ਔਰ ਉੱਥੇ ਜਲੰਧਰ ਦੇ ਵਿੱਚ ਹਾਲਾਤ ਨੇ ਪੂਰੇ ਦਾ ਪੂਰਾ ਹਜੂਮ Congress ਭਵਨ ਦੇ ਵਿੱਚ ਗਿਆ। Congress ਆਗੂ ਜਿੰਨੇ ਵੀ ਆਗੂ ਨੇ ਕਾਂਗਰਸੀ, ਤਕਰੀਬਨ ਡੇਢ ਸੌ ਜਿਹੜੇ ਆਗੂ ਨੇ ਉਹਨਾਂ ਨੂੰ ਮਿਲਣ ਦਾ ਸੀ, ਜਿਹਦੇ 'ਚ ਪਹਿਲਾਂ ਤੇ ਇਹ ਦੱਸਿਆ ਜਾ ਰਿਹਾ ਸੀਗਾ ਕਿ ਨਵਾਂ ਸ਼ਹਿਰ, ਹੁਸ਼ਿਆਰਪੁਰ ਔਰ ਕਪੂਰਥਲਾ ਦੇ ਜਿਹੜੇ ਕਾਂਗਰਸੀ ਆਗੂ ਨੇ ਉਹ ਵੀ ਉੱਥੇ ਮਿਲਣਾ, ਪਰ ਫਿਰ ਇਹ ਬਾਅਦ 'ਚ ਤੈਅ ਹੋਇਆ ਕਿ ਨਹੀਂ, ਹੁਣ ਸਿਰਫ ਜਲੰਧਰ ਦੇ ਜਿਹੜੇ ਹੈਗੇ ਨੇ ਸ਼ਹਿਰੀ ਔਰ ਪੇਂਡੂ ਖੇਤਰ ਦੇ ਜਿਹੜੇ ਆਗੂ ਨੇ ਆਮ ਵਰਕਰਾਂ ਦੇ ਵਿੱਚ ਉਹਦੇ ਉਹਦੇ 'ਚ ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਹੋ ਗਏ, ਯੂਥ ਵਿੰਗ ਹੋ ਗਏ, ਇਸ ਤਰ੍ਹਾਂ ਜਿੰਨੇ ਵੀ ਆਗੂ ਨੇ ਡੇਢ ਸੌ ਦੇ ਕਰੀਬ ਆਗੂ ਨੇ ਜਿਨ੍ਹਾਂ ਨੂੰ ਇਹਨਾਂ ਨਾਲ ਮੀਟਿੰਗਾਂ ਬੈਠਕਾਂ ਰੱਖੀਆਂ ਨੇ।
ਜੀ
ਔਰ ਉੱਥੇ ਜੋ ਦੱਸਿਆ ਜਾ ਰਿਹਾ ਕਿ Congress ਭਵਨ ਦੇ ਵਿੱਚ ਭੀੜ ਇੰਨੀ ਕੁ ਇਕੱਠੀ ਹੋ ਗਈ, ਗੇਟ ਟੁੱਟ ਗਿਆ, ਗਮਲੇ ਜਿਹੜੇ ਸੀ ਉਖੜ ਗਏ, ਜੋ ਫੋਟੋਆਂ ਆਈਆਂ ਨੇ ਲਾਲਾ ਲਾਲਾ ਹੋ ਗਈ, ਹਾਹਾਕਾਰ ਹੋ ਗਈ, ਪਰ ਇੰਨੀ ਕਿ ਜ਼ਿਆਦਾ ਲੋਕਾਂ ਦੇ ਵਿੱਚ ਜੋਸ਼ ਸੀਗਾ ਸਿੱਧੂ ਨੂੰ ਲੈ ਕੇ, ਸਿੱਧੂ ਦੇ ਨਾਲ ਬੈਠਕ ਕਰਨ।
ਜੀ ਜੀ
ਹਰ ਕੋਈ ਬੰਦਾ ਟਾਈਮ ਮੰਗ ਰਿਹਾ ਕਿ ਸਿੱਧੂ ਸਾਹਿਬ ਬੈਠਕ ਕਰਨੀ ਹੈ, ਮੀਟਿੰਗ ਕਰਨੀ ਹੈ। ਲੋਕਾਂ ਨੂੰ ਕਿ ਸ਼ਾਇਦ ਸਾਡਾ ਵੀ ਨੰਬਰ ਕਿਤੇ ਨਾ ਕਿਤੇ ਲੱਗ ਜੇ, ਸਾਨੂੰ ਵੀ ਕੋਈ ਅਹੁਦੇਦਾਰੀ ਮਿਲ ਜੇ, ਸ਼ਾਇਦ ਸਾਨੂੰ ਕੋਈ ਟਿਕਟ ਹੀ ਮਿਲ ਜੇ।
ਜੀ ਬਿਲਕੁਲ।
ਸੋ ਉਹਨਾਂ ਦਾ ਜਿਹੜਾ ਬੈਠਕਾਂ ਦਾ ਦੌਰ ਹੈ ਉੱਥੇ ਜਾਰੀ ਹੈ ਔਰ ਜਿਸ ਤਰੀਕੇ ਨਾਲ ਉਹ ਦੱਸਿਆ ਜਾਏ ਸਮੀਖਿਆ ਕਰਨਗੇ ਔਰ Punjab ਦੇ ਵਿੱਚ ਹਲਕਾ ਇੰਚਾਰਜ ਵੀ ਲਾਣੇ ਹੈ, ਜ਼ਿਲ੍ਹਾ ਪ੍ਰਧਾਨ ਵੀ ਲਾਣੇ ਹੈ, ਬਲਾਕ ਦੇ ਜਿਹੜੇ ਹੈਗੇ ਆ ਉਹ ਵੀ ਇੰਚਾਰਜ ਲਾਉਣੇ ਨੇ। ਸੋ ਬੈਠਕਾਂ ਦਾ ਦੌਰ ਮੈਂ ਸਮਝਦਾ ਕਿ ਜਾਰੀ ਹੈ। ਜਿਸ ਤਰੀਕੇ ਨਾਲ ਵਿਚਰ ਰਹੇ ਨੇ ਨਵਜੋਤ ਸਿੰਘ ਸਿੱਧੂ
ਜੀ,
ਦੇਖੋ ਦਿੱਲੀ ਪਹਿਲਾਂ ਬੈਠਕ ਕਰਨੀ, ਲੁਧਿਆਣੇ ਦਾ ਪ੍ਰੋਗਰਾਮ ਬਣਾਉਣਾ, ਜਲੰਧਰ ਜਾ ਕੇ ਡੇਢ ਸੌ ਬੰਦਿਆਂ ਦਾ ਨਾਲ ਬੈਠਕ ਕਰਨੀ। ਹੁਣ ਬੰਦੇ ਨੇ ਕਿਤੇ ਵਾਂਢੇ ਜਾਣਾ ਹੋਵੇ ਨਾ, ਮਤਲਬ ਆਮ ਮਾਤੜ ਬੰਦੇ ਨੇ ਤੇ ਸਮਝ ਲਓ ਲੋਡੂ ਵਾਲਾ ਵੀ ਜਾਣਾ ਲਾਗੇ, ਲੁਧਿਆਣੇ ਦੇ ਲਾਗੇ ਹੀ ਹੈ ਪਹਿਲਾਂ ਤੇ ਬੰਦਾ ਕਿਤੇ ਨਾ ਕਿਤੇ ਆਟੋ ਜਾਂ ਰਿਕਸ਼ਾ ਡਿੱਗਦਾ ਜਾਂ ਉਹ ਬੰਦਾ ਬੱਸ ਉਡੀਕਦਾ ਹੈ ਵੀ ਬੱਸ ਦਾ ਇੰਤਜ਼ਾਰ ਕਰਦੇ ਕਦੋਂ ਸ਼ਾਮਾਂ ਪੈ ਜਾਂਦੀ ਹੈ ਵਾਪਸ ਆਉਣ ਲੱਗਿਆ।
ਜੀ। ਜੀ। ਬਿਲਕੁਲ।
ਇਹਦੇ ਸੁਪਰ ਐਕਟਿਵ ਮੋਡ ਆ, ਉਹ ਹਾਰਨ ਲੱਗੇ ਨੇ ਗੱਡੀ ਸਾਰੇ ਲੱਗਦੇ ਹੁੰਦੇ ਨੇ, ਭੱਜਦੀ ਜਾਂਦੀ ਪੁਲ ਬਣੇ ਨੇ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਦਿੱਲੀ ਅੱਪੜ ਆ ਗਏ ਆ ਤੇ ਕਿਹੜੇ ਵੇਲੇ ਤੁਸੀਂ ਵਾਪਸ ਵੀ ਆ ਗਏ ਹੋ।
ਜੀ, ਬਿਲਕੁਲ। ਜੀ। ਜੀ। ਜੀ ਬਿਲਕੁਲ।
ਤਾਂ ਸੁਪਰ ਐਕਟਿਵ ਮੋਡ ਹੈ, ਸਪੀਡੋ ਸਪੀਡ ਜਾਂਦੇ ਨੇ, ਸਪੀਡੋ ਸਪੀਡ ਸਾਰੇ ਕੰਮ ਕਰਦੇ ਨੇ। ਜੇ ਇਹ ਸਪੀਡ Congress ਨੇ ਉਸ ਵੇਲੇ ਦੋ ਹਜ਼ਾਰ ਸਤਾਰਾਂ ਵੇਲੇ ਚੱਕੀ ਹੁੰਦੀ ਨਾ ਤੇ ਅੱਜ ਪੰਜਾਬ ਦੀ ਦਿਸ਼ਾ ਤੇ ਜਿਹੜੀ ਹੈਗੀ ਦਸ਼ਾ, ਉਹ 'ਚ ਬੜਾ ਸੁਧਾਰ ਹੋਇਆ ਹੋਣਾ ਸੀਗਾ।
ਜੀ, ਸੁਧਾਰ ਹੋਣਾ ਸੀਗਾ, ਬਿਲਕੁਲ।
ਤੇ ਇਹ ਸਭ ਚੀਜ਼ਾਂ ਹੋਣ, ਮਤਲਬ ਕਿ ਉਹ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ, ਉਹ ਨਲਾਇਕ ਬੱਚਿਆਂ ਵਾਲਾ ਕੰਮ ਨਹੀਂ ਸੀ ਹੋਣਾ ਕਿ ਪੇਪਰਾਂ ਦੇ ਨੇੜੇ ਆ ਕੇ ਪੜ੍ਹਾਈ ਕਰਨ ਦੀ ਲੋੜ ਨਹੀਂ ਸੀ ਪੈਣੀ, ਕਿਉਂਕਿ ਜਦੋਂ ਪੁਰਾਣਾ ਕੰਮ ਕੀਤਾ ਹੋਵੇ ਨਾ, ਪੜ੍ਹਿਆ ਹੋਵੇ ਨਾ, ਤਾਂ ਆਪਣੇ ਆਪ ਮੂੰਹੋਂ ਬੋਲਦਾ।
ਜੀ। ਜੀ। ਬਿਲਕੁਲ। ਜੀ। ਜੀ।
ਤੇ ਹੁਣ ਲੋਕ ਵੀ ਸਮਝਦਾਰ ਨੇ, ਲੋਕਾਂ ਨੂੰ ਵੀ ਪਤਾ ਹੈ ਵੀ ਚੋਣਾਂ ਆਉਣ ਵਾਲੀਆਂ।
ਬਿਲਕੁਲ। ਜੀ।
ਲੋਕ ਸਿਆਸਤ ਨੂੰ ਇੰਨਾ ਦੇਖਦੇ ਨੇ, ਲੋਕਾਂ ਨੂੰ ਪਤਾ ਕੱਲੀ ਕੱਲੀ ਚੀਜ਼ ਜਿਹੜੀ ਹੈ ਨਾ। ਕਈ ਲੋਕ ਤੇ ਸਾਡੇ ਤੋਂ ਵੀ ਜ਼ਿਆਦਾ ਸਿਆਣੇ ਨੇ, ਮੈਂ ਸਮਝਦਾ ਆਮ ਪਬਲਿਕ ਹੈ, ਬੜੀ ਨਿਗਾਹ ਰੱਖਦੇ ਨੇ ਸਿਆਸਤ ਦੇ ਉੱਤੇ ਵੀ ਕੌਣ ਕੀ ਕਰ ਰਿਹਾ ਹੈ ਨਾ ਸਮਝ।
ਜੀ। ਜੀ। ਬਿਲਕੁਲ।
ਔਰ ਉਹਦੇ ਵਿੱਚ ਲੋਕਾਂ ਨੂੰ ਵੀ ਪਤਾ ਵੀ ਇਹ ਚੋਣਾਂ ਨੇੜੇ ਆ ਰਹੀਆਂ ਨੇ, ਹੁਣ ਸਾਨੂੰ ਕੁਝ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ ਸਾਨੂੰ ਜਾਂ ਜੋ ਵੀ ਆ, ਹੋ ਸਕਦਾ ਕਿ ਉਹਨਾਂ ਦਾ ਏਜੰਡਾ ਕੁਝ ਹੋਵੇ, ਕਰ ਦੇਣ Congress ਪਾਰਟੀ ਜਿਹੜੀ ਹੈ ਕੁਝ ਵਧੀਆ ਕਰਦੇ।
ਜੀ।
ਗੱਲ ਇਹ ਹੈ, ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੇ ਕੋਈ ਸਿਰ ਦੇ ਉੱਤੇ ਬੌਸ ਨਹੀਂ ਲੱਗੇ ਹੋਏ, ਇਹ ਕੋਈ ਲੋਕਾਂ ਦੇ ਰਾਜੇ ਨਹੀਂ ਹੈਗੇ।
ਜੀ।
ਲੋਕਾਂ ਨੇ ਚੁਣ ਕੇ ਭੇਜੇ ਨੇ, ਸਾਡੇ ਕੰਮ ਕਰਕੇ ਆਓ।
ਬਿਲਕੁਲ।
ਤੇ ਜੇ ਉੱਥੇ ਜਾ ਕੇ ਸਰਕਾਰ ਕੰਮ ਹੀ ਨਾ ਕਰੇ ਤੇ ਫਿਰ ਕਹੇ ਜੀ ਮੈਂ ਤੇ ਫਿਰ ਮੁੜ ਕੇ ਮੈਨੂੰ ਕੁਰਸੀ ਚਾਹੀਦੀ ਹੈ, ਤੇ ਫਿਰ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਜੀ ਜੀ ਬਿਲਕੁਲ।
ਸਭ ਨੂੰ ਪਤਾ ਵੀ ਲੋਕ ਲੋਕਾਂ ਦੀ ਮਾਈਂਡਸੈਟ ਕੀ ਹੈ, ਕੰਮ ਤੇ ਹੋਈ ਨਹੀਂ।
ਜੀ।
ਤਨਖਾਹਾਂ ਤੁਹਾਨੂੰ ਇਸ ਅਸੀਂ ਕਿਸ ਚੀਜ਼ ਦੀਆਂ ਦੇ ਰਹੇ ਹਾਂ? ਤਨਖਾਹਾਂ ਤੇ ਉਸੇ ਚੀਜ਼ ਦੀਆਂ ਦੇ ਕਿ ਸਾਡੇ ਤੁਸੀਂ ਜਾ ਕੇ ਕੰਮ ਕਰੋ।
ਬਿਲਕੁਲ। ਬਿਲਕੁਲ।
ਜਾਂ ਤੇ ਤਨਖਾਹ ਘੱਟ ਮਿਲਦੀ ਹੋਵੇ, ਬੰਦਾ ਸੋਚੇ ਕਿ ਯਾਰ ਤੁਹਾਨੂੰ ਤਨਖਾਹ ਘੱਟ ਮਿਲੇ, ਪੈਨਸ਼ਨਾਂ ਵੀ ਤੁਹਾਨੂੰ ਮਿਲਦੀਆਂ ਪਈਆਂ ਨੇ, ਸਹੂਲਤਾਂ ਵੀ ਤੁਹਾਨੂੰ ਮਿਲਦੀਆਂ ਪਈਆਂ ਨੇ, ਕਿਸ ਵਾਸਤੇ ਮਿਲਦੀਆਂ ਪਈਆਂ ਨੇ?
ਜੀ। ਹਾਂਜੀ। ਜੀ ਜੀ ਬਿਲਕੁਲ। ਜੀ।
ਫਿਰ ਤੁਸੀਂ ਜਿਹੜੇ ਪਬਲਿਕ ਦੇ ਕੰਮ ਹੈ ਉਹ ਕੰਮ ਕਰ ਸਕੋ।
ਬਿਲਕੁਲ।
ਕੰਮ ਤਨਖਾਹ ਘੱਟ ਤੇ ਨਹੀਂ ਦਿੱਤੀ ਹੈਗੀ ਨਾ, ਤਨਖਾਹ ਤੇ ਵਧਾ ਕੇ ਦਿੱਤੀ ਹੈ ਨਾ, ਜਿੰਨੀ ਸਹੂਲਤਾਂ ਵੀ ਵਧਾ ਕੇ ਦਿੱਤੀਆਂ ਹਰ ਚੀਜ਼ ਦੀ।
ਜੀ। ਬਿਲਕੁਲ।
ਅੱਜ ਤੁਸੀਂ ਗੱਡੀਆਂ ਵੀ ਲੈ ਰਹੇ ਹੋ ਪਬਲਿਕ ਦੇ ਪੈਸੇ ਤੇ, ਤੁਸੀਂ ਜਿੰਨੇ ਸਾਂਸਦ ਹੈਗੇ ਨੇ ਉਹਨਾਂ ਨੂੰ ਨਵੀਆਂ ਗੱਡੀਆਂ ਵੀ ਲੈ ਕੇ ਦੇ ਰਹੇ ਹੋ, ਸਹੂਲਤਾਂ ਵੀ ਦੇ ਰਹੇ ਹੋ, ਹਰ ਚੀਜ਼ ਤੁਹਾਨੂੰ ਮਿਲਦੀ ਹੈ।
ਜੀ। ਜੀ। ਜੀ।
ਤੇ ਉਸ ਤੋਂ ਬਾਵਜੂਦ ਵੀ ਕੰਮ ਨਾ ਹੋਏ ਤੇ ਫਿਰ ਕੋਈ ਉਹ ਮੋਨਾਰਕੀ ਸਿਸਟਮ ਤੇ ਹੈ ਨਹੀਂ ਵੀ ਰਾਜਾ ਸਾਹਿਬ ਆ ਗਏ ਨੇ ਅੱਜ, ਉਹ ਰਾਜਿਆਂ ਵਾਲਾ ਸਿਸਟਮ ਤੇ ਹੈ ਨਹੀਂ, ਕੰਮ ਤੇ ਕਰਨਾ ਹੀ ਪੈਣਾ ਨਾ।
ਬਿਲਕੁਲ। ਜੀ ਬਿਲਕੁਲ।
ਤੇ ਉਹ ਇਹ ਚੀਜ਼ ਹੈਗੀ ਹੈ ਕਿ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਸਿਆਸਤ ਪੰਜਾਬ ਦੀ ਆ ਪੂਰੀ ਭਖੀ ਹੋਈ ਹੈ ਔਰ ਭੱਜ ਦੌੜ ਜਿਹੜੀ ਲੱਗੀ ਹੋਈ ਹੈ ਇਸ ਵੇਲੇ।
ਜੀ।
ਔਰ ਜਿਸ ਦੂਜੇ ਪਾਸੇ ਇਹ ਦੇਖ ਲਈਏ ਕਿ ਜੋ ਗੱਲਬਾਤ ਕਰਨੀ ਸੀ ਇਹਨਾਂ ਨੇ ਦਿੱਲੀ ਵਿੱਚ, ਔਰ ਜਿਹਦੇ 'ਚ ਪਤਾ ਲੱਗਿਆ ਸੀ ਇਹਨਾਂ ਨੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਇਹਨਾਂ ਨਾਲ ਲੈ ਕੇ ਤੇ ਹਾਈਕਮਾਨ ਨਾਲ ਬੈਠਕ ਕਰਨੀ ਹੈ। ਔਰ ਉਹਦੇ ਵਿੱਚ ਜਿਸ ਤਰੀਕੇ ਨਾਲ ਫੇਰ ਬਦਲ ਦੀਆਂ ਗੱਲਾਂ ਚੱਲ ਰਹੀਆਂ ਨੇ, ਹੁਣ ਦੋ Congress ਦੇ ਜਿਹੜੇ ਇਹੋ ਜਿਹੇ ਮੰਤਰੀ ਨੇ ਜਿਨ੍ਹਾਂ ਤੇ ਦੋਸ਼ ਲੱਗੇ ਠੀਕ ਹੈ, ਸਾਧੂ ਸਿੰਘ ਧਰਮਸੋਤ ਹੋ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਵਿੱਚ ਜਿਹੜਾ ਘਪਲਾ ਹੋਇਆ ਉਹ ਦੋਸ਼ ਲੱਗੇ ਨੇ, ਕਾਫੀ ਮਾਮਲਾ ਭਖਿਆ ਤੇ ਦੂਜਾ ਜਿਹੜਾ ਰਾਣਾ ਗੁਰਜੀਤ ਸਿੰਘ ਸੋਢੀ ਨੇ, ਖੇਡ ਮੰਤਰੀ ਹੁਣ ਉਹਨਾਂ ਨੇ ਹੋਰ ਹੀ ਖੇਡਾਂ ਖੇਡੀਆਂ ਨੇ, ਲੋਕ ਕਹਿੰਦੇ ਨੇ ਉਹ ਇੱਕ ਜ਼ਮੀਨ ਦੇ ਮਤਲਬ ਕਿ ਇਵਜ਼ ਦੇ ਵਿੱਚ ਦੋ ਵਾਰੀ ਉਹਨਾਂ ਨੇ ਮੁਆਵਜ਼ਾ ਲੈਣ ਦੇ ਜਿਹੜੇ ਦੋਸ਼ ਲੱਗੇ ਨੇ ਉਹਨਾਂ ਤੇ ਹੁਣ ਗੱਲ ਇਹ ਹੈ ਕਿ ਜਿਹੜੇ CONGRESS ਦੇ ਜਿਹੜੇ ਆਗੂ ਨੇ ਉਹ ਤੇ ਲਾ ਹੀ ਰਹੇ ਨੇ, ਇਹਨਾਂ ਦੀ ਆਪਣੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਤਰੀ, ਉਹ ਵੀ ਦੋਸ਼ ਲਾ ਰਹੇ ਨੇ ਤੇ ਵਿਰੋਧੀ ਧਿਰ ਵਾਲੇ ਵੀ ਕਹਿ ਰਹੇ ਨੇ ਕਿ ਭਾਈ ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਹੁਣ ਸਿੱਧੂ ਖੇਮੇ ਦੀ ਗੱਲ ਕਰੀਏ ਤਾਂ ਸਿੱਧੂ ਖੇਮਾ ਵੀ ਇਹ ਚਾਹੁੰਦਾ ਹੈਗਾ ਕਿ ਇਹਨਾਂ ਨੂੰ ਬਰਦਾਸ਼ਤ ਬਰਖਾਸਤ ਕਰਕੇ ਇਹਨਾਂ ਦੀ ਜਗ੍ਹਾ ਹਿੰਦੂ ਤੇ ਕੁਝ ਹਿੰਦੂ ਤੇ ਦਲਿਤ ਜਿਹੜੇ ਆਗੂ ਨੇ ਉਹ ਐਡਜਸਟ ਕੀਤੇ ਜਾਣ, ਤਾਂ ਕਿ ਜਿਹੜਾ ਇਸ ਵੇਲੇ ਸੰਤੁਲਨ ਹੈ ਜਿਹੜਾ ਪਾਰਟੀ ਵਿੱਚ ਉਹ ਕਾਇਮ ਰੱਖਿਆ ਜਾ ਸਕੇ, ਕਾਇਮ ਕੀਤਾ ਜਾ ਸਕੇ।
ਜੀ। ਜੀ। ਹਾਂਜੀ। ਜੀ ਬਿਲਕੁਲ, ਜੀ। ਜੀ, ਜੀ। ਜੀ। ਜੀ।
ਸੋ ਇਸ ਵੇਲੇ ਹਾਲਾਤ ਜਿਹੜੇ ਫੇਰ ਬਦਲ ਦੇ ਹਾਲਾਤ ਨੇ, CONGRESS ਜਿਹੜੀ ਪਾਰਟੀ ਹੈ ਉਹ ਆਪਣੀ ਇੱਕ ਚੰਗੀ ਪਛਾਣ, ਚੰਗਾ ਚਿੱਤਰ ਲੋਕਾਂ ਦੇ ਸਾਹਮਣੇ ਉਕੇਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਚੰਗਾ ਚਿੱਤਰ ਪਾਰਟੀ ਦਾ ਉਕੇਰਿਆ ਜਾਵੇ ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਹੈ ਪਾਰਟੀ ਦੇ ਚੰਗਾ ਚਿੱਤਰ ਬਣ ਸਕੇ ਔਰ ਦੋ ਹਜ਼ਾਰ ਬਾਈ ਦੇ ਵਿੱਚ ਦੁਬਾਰਾ ਸਾਡੀ ਸਰਕਾਰ ਆ ਸਕੇ। ਪਰ ਜੋ ਕਾਰਗੁਜ਼ਾਰੀ ਹੋਈ ਨੇ ਲੋਕਾਂ ਨੂੰ ਪਤਾ ਹੈ, ਜੋ ਜਿਸ ਤਰੀਕੇ ਦੇ ਨਾਲ ਵਿਚਰੀ ਹੈ ਪਾਰਟੀ, ਜੋ ਕੰਮ ਕੀਤੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਆਪਾਂ ਕਹੀਏ ਨਕਾਰਾਤਮਕ ਪਛਾਣ ਕਿਤੇ ਨਾ ਕਿਤੇ ਬਣੀ, ਇਸ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ।
ਜੀ।
ਔਰ ਦੂਸਰਾ ਜਿਹੜੀ ਚੀਜ਼ ਆਪਸ ਦੇ ਵਿੱਚ ਜਿਹੜੀ ਹੈ ਰਸ ਆਪਣੀ ਕੀਤੀ ਨੇ ਇਹਨਾਂ ਨੇ, ਮਤਲਬ ਜਿਸ ਤਰੀਕੇ ਫ੍ਰਿਕਸ਼ਨ ਪੈਦਾ ਹੋਇਆ ਉਸ ਦੇ ਨਾਲ ਵੀ ਲੋਕਾਂ ਪਾਰਟੀ ਨੂੰ ਜਿਹੜਾ ਹੈਗਾ ਉਹ ਢਾਹ ਲੱਗਿਆ ਹੈ।
CONGRESS ਦੀ ਗੱਲ ਕਰਦੇ ਪਏ ਆ ਤਾਂ ਉਹਨਾਂ ਦੇ ਲਈ ਕੇਂਦਰ ਦੀ ਅਗਵਾਈ ਨੇ, ਉਹਨਾਂ ਨੇ CONGRESS PUNJAB CONGRESS ਪਾਰਟੀ ਨੂੰ ਇੱਕ ਨਸੀਹਤ ਦਿੱਤੀ ਹੈ ਕਿ ਉਹ ਪਾਰਟੀ ਦੇ ਅੰਦਰਲੇ ਜਿਹੜੇ ਮਾਮਲੇ ਨੇ ਉਹਨਾਂ ਨੂੰ ਜੱਗ ਜ਼ਾਹਿਰ ਨਾ ਕਰਨ।
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ, ਹੁਣ ਪੰਜ ਨੁਕਾਤੀ ਪ੍ਰੋਗਰਾਮਾਂ ਨੂੰ ਲੈ ਕੇ ਆ ਪਰਸੋਂ ਨਵਜੋਤ ਸਿੰਘ ਸਿੱਧੂ ਚਾਰ ਕਾਰਜਕਾਰੀ ਪ੍ਰਧਾਨ ਲੈ ਕੇ ਮੁੱਖ ਮੰਤਰੀ ਦੇ ਦਫ਼ਤਰ ਗਏ ਨੇ ਤੇ ਮੁੱਖ ਮੰਤਰੀ ਹੋਰਾਂ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਭਾਈ ਇਹ ਪੰਜ ਨੁਕਾਤੀ ਪ੍ਰੋਗਰਾਮ ਹੈ, ਫਟਾਫਟ ਛੇਤੀ ਛੇਤੀ ਇਹਨਾਂ ਨੂੰ ਹੱਲ ਕਰ ਦਿਓ ਜਿਹੜੇ ਮੌਜੂਦਾ ਚਾਹੇ ਆਪਣੇ ਬੇਅਦਬੀ ਦਾ ਮਾਮਲਾ ਸੀਗਾ ਜਾਂ ਫਿਰ ਆਪਣੇ ਨਸ਼ੇ ਦਾ ਮੁੱਦਾ ਹੈਗਾ, ਹੋਰ ਵੀ ਜਿਹੜੇ ਪੰਜ ਸੀਗੇ, ਤੁਸੀਂ ਜੀ ਨੌਕਰੀਆਂ ਦੇ ਆਏ ਦਿਨ ਕੋਈ ਨਾ ਕੋਈ ਜਿਹੜੀ ਮੁਲਾਜ਼ਮ ਜਥੇਬੰਦੀਆਂ ਨੇ ਉਹਨਾਂ ਦੀਆਂ ਮੰਗਾਂ ਸੀ, ਹੈਨਾ।
ਜੀ ਜੀ ਜੀ।
ਉਹ ਜਿਹੜੇ ਪੰਜ ਨੁਕਾਤੀ ਪ੍ਰੋਗਰਾਮ ਹੈ ਉਹ ਅੱਗੇ ਚਿੱਠੀ ਪੇਸ਼ ਕੀਤੀ ਸੀ ਤੇ ਉਹਦੇ ਵਿੱਚ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕੀਤੀ ਸੀ ਵੀ ਇਹ ਤੇ ਭਾਈ ਪਹਿਲਾਂ ਹੀ ਅਸੀਂ ਸਾਡੇ ਅਠਾਰਾਂ ਨੁਕਾਤੀ ਪ੍ਰੋਗਰਾਮ 'ਚ ਸ਼ਾਮਲ ਹੈ ਤੇ ਸਾਡੀ ਪ੍ਰਾਇਓਰਟੀ ਹੈ, ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਨੇ ਨੇ। ਉਹਦੇ ਵਿੱਚ ਫਿਰ ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਵੀ ਮੀਡੀਆ ਸਾਹਮਣੇ ਆ ਕੇ ਗੱਲ ਕਰਨੀ ਪਈ ਸੀ। ਹੁਣ ਹਾਈ ਕਮਾਨ ਕਹਿੰਦੀ ਹੈ ਵੀ ਨਹੀਂ, ਭਾਈ, ਇਹ ਨਿੱਕੀ ਨਿੱਕੀ ਗੱਲ ਹੈ ਜਿਹੜੀ ਜਿਸ ਤਰ੍ਹਾਂ ਟਵੀਟ ਵੀ ਕਰਦੇ ਰਹੇ ਨੇ। ਦੇਖੋ, ਗੱਲ ਹੈ ਕਿ ਲੋਕਾਂ ਦੇ ਵਿੱਚ ਪਤਾ ਲੱਗ ਹੀ ਜਾਂਦਾ ਵੀ ਅੰਦਰ ਖਾਤੇ ਸਿਆਸੀ ਲੋਕ ਕੀ ਕਰਦੇ ਨੇ।
ਜੀ।
ਅੰਦਰੋਂ ਜਿੰਨੀਆਂ ਮਰਜ਼ੀ ਜੜ੍ਹਾਂ ਵੱਢੀ ਜਾਣ, ਜੋ ਮਰਜ਼ੀ ਇੱਕ ਦੂਜੇ ਦੇ ਮਗਰ ਪਏ ਰਹਿਣ, ਪਰ ਲੋਕਾਂ ਦੇ ਵਿੱਚ ਇੱਕ ਛਵੀ ਬਣਾਉਣ ਦੀ ਕੋਸ਼ਿਸ਼ ਕਰਦੇ ਆ ਕਿ ਆਲ is well, ਆਲ is well, ਕੋਈ ਮਾੜਾ ਨਹੀਂ ਹੈ, ਸਭ ਠੀਕ ਠਾਕ ਹੈ।
ਜੀ,
ਪਰ ਇਸ ਵਾਰੀ ਜੋ ਹੋਇਆ Congress ਦੇ ਵਿੱਚ ਆਪਸੀ ਜੋ ਖਿੱਚੋਤਾਣ ਹੋਈ ਹੈ, ਉਹ ਲੋਕਾਂ ਦੇ ਵਿੱਚ ਗਈ ਹੈ।
ਖਿੱਚੋਤਾਣ ਹੋਈ ਹੈ, ਬਿਲਕੁਲ। ਜੀ।
ਲੋਕਾਂ ਦੇ ਵਿੱਚ ਇੱਕ ਜਿਹੜੀ ਪਛਾਣ ਬਣੀ ਹੈ, ਚਿੱਤਰ ਬਣਿਆ ਪਾਰਟੀ ਦਾ, ਉਹ ਉਹਦਾ ਮਾੜਾ ਅਸਰ ਪਿਆ ਲੋਕਾਂ ਦੇ ਵਿੱਚ।
ਜੀ।
ਹਾਈ ਕਮਾਨ ਨੂੰ ਪਤਾ ਚੋਣਾਂ ਨੇੜੇ ਆ ਗਈਆਂ ਨੇ ਤੇ ਹੁਣ ਚੰਗੀ ਚਿੱਤਰ ਜਿਹੜਾ ਹੈਗਾ ਉਹ ਲੋਕਾਂ ਸਾਹਮਣੇ ਪੇਸ਼ ਹੋਣਾ ਚਾਹੀਦਾ, ਚੰਗਾ ਚਿੱਤਰ ਉਕੇਰਨਾ ਚਾਹੀਦਾ।
ਜੀ। ਚਾਹੀਦਾ, ਬਿਲਕੁਲ।
ਇਸ ਕਰਕੇ ਨਸੀਹਤ ਦਿੱਤੀ ਕਿ ਭਾਈ ਐਵੇਂ ਹੀ ਜਿਹੜੀਆਂ ਤੁਸੀਂ ਇਹ ਗੱਲਾਂ ਕਰਦੇ ਪਏ ਹੋ, ਇਹੋ ਜਿਹੀਆਂ ਗੱਲਾਂ ਸਾਹਮਣੇ ਨਾ ਕਰਿਆ ਕਰੋ, ਚੁੱਪ ਰਹੋ, ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰੋ ਕਿ ਪਾਰਟੀ ਔਰ ਸਰਕਾਰ ਦੋਵੇਂ ਹੀ ਨਾਲ ਮਿਲ ਕੇ ਕੰਮ ਕਰਨ ਔਰ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਲੋਕਾਂ ਦੇ ਵਿੱਚ ਗਲਤ ਸੁਨੇਹਾ ਜਾਂ ਮਾੜਾ ਸੁਨੇਹਾ ਜਾਵੇ।
ਜੀ। ਜੀ। ਜੀ ਨਾਲ ਮਿਲ ਕੇ ਰਹਿਣ, ਬਿਲਕੁਲ। ਬਿਲਕੁਲ। ਇਹਦੇ ਨਾਲ ਹੀ Varinder ਜੀ, ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਆਪਕੀ।